ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Sahil Sounds ਤੇ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਦਾ ਆਪਣਾ Topic ਹੈ ਗੁਰਮਤਿ ਸੰਗੀਤ ਦੀਆਂ ਭਿੰਨ-ਭਿੰਨ ਗਾਇਨ ਸ਼ੈਲੀਆਂ। ਤੇ ਜਿਨ੍ਹਾਂ ਨੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਸੰਗੀਤ ਨਾਲ ਅਤੇ ਤੁਹਾਡੀਆਂ ਪ੍ਰੀਖਿਆਵਾਂ ਨਾਲ ਸੰਬੰਧਿਤ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਚਲੋ ਆਪਣਾ ਅੱਜ ਦਾ Topic ਸ਼ੁਰੂ ਕਰਦੇ ਹਾਂ, ਗੁਰਮਤਿ ਸੰਗੀਤ ਦੀਆਂ ਭਿੰਨ-ਭਿੰਨ ਗਾਇਨ ਸ਼ੈਲੀਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਵਿਸ਼ਵ ਦੇ ਧਾਰਮਿਕ ਗ੍ਰੰਥਾਂ ਵਿੱਚ ਅਦੁੱਤੀ ਸਥਾਨ ਪ੍ਰਾਪਤ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਸਿੱਖ ਗੁਰੂ ਸਾਹਿਬਾਨ ਅਤੇ ਹੋਰ ਭਗਤ ਕਵੀਆਂ ਦੀ ਬਾਣੀ ਦਾ ਸੰਗ੍ਰਹਿ ਹੈ। ਸੰਗੀਤ ਦੇ ਪੱਖੋਂ ਵੀ ਇਸ ਗ੍ਰੰਥ ਦਾ ਵਿਸ਼ੇਸ਼ ਮਹੱਤਵ ਹੈ। ਇਸ ਗ੍ਰੰਥ ਵਿੱਚ ਕੇਵਲ ਜਪਜੀ ਸਾਹਿਬ ਨੂੰ ਛੱਡ ਕੇ ਸਾਰੀ ਬਾਣੀ ਰਾਗਾਂ ਵਿੱਚ ਦਰਜ ਹੈ। ਹਾਂਜੀ, ਗੁਰੂ ਗ੍ਰੰਥ ਸਾਹਿਬ ਬਾਰੇ ਸਾਰੇ ਜਾਣਦੇ, ਇੱਕ ਧਾਰਮਿਕ ਗ੍ਰੰਥ ਹੈ ਜਿਸ ਨੂੰ ਇੱਕ ਅਦੁੱਤੀ ਸਥਾਨ ਜਿਹੜਾ ਪ੍ਰਾਪਤ ਹੈ। ਕਹਿੰਦੇ ਗੁਰੂ ਗ੍ਰੰਥ ਦੇ ਵਿੱਚ ਜਪਜੀ ਸਾਹਿਬ ਨੂੰ ਛੱਡ ਕੇ ਜਿਹੜੀ ਬਾਕੀ ਸਾਰੀ ਬਾਣੀ ਆ ਉਹ ਰਾਗਾਂ ਵਿੱਚ ਦਰਜ ਹੈ। ਜਪਜੀ ਸਾਹਿਬ ਦੀ ਜਿਹੜੀ ਬਾਣੀ ਆ ਉਹ ਰਾਗਾਂ ਵਿੱਚ ਦਰਜ ਨਹੀਂ ਹੈ। ਇਹਦੇ ਵਿੱਚ ਹੋਰ ਜਿਹੜੇ ਸਿੱਖ ਗੁਰੂ ਸਾਹਿਬਾਨ ਆ ਅਤੇ ਭਗਤ ਕਵੀਆਂ ਦੀ ਬਾਣੀ ਦਾ ਜਿਹੜਾ ਸੰਗ੍ਰਹਿ ਹੈ। ਤੇ ਸੰਗੀਤ ਪੱਖੋਂ ਵੀ ਇਸ ਦੀ ਬਹੁਤ ਜਿਹੜੀ ਮਹੱਤਤਾ ਹੈਗੀ ਹੈ, ਕਿਉਂਕਿ ਇਸ ਵਿੱਚ ਰਾਗਾਂ ਦਾ ਵਰਣਨ ਹੈ, ਵੱਖ-ਵੱਖ ਗਾਇਨ ਸ਼ੈਲੀਆਂ, ਲੋਕ ਗਾਇਨ ਸ਼ੈਲੀਆਂ, ਜਿਸ ਦੇ ਕਰਕੇ ਸੰਗੀਤ ਦੇ ਪੱਖੋਂ ਵੀ ਇਹ ਜਿਹੜਾ ਗ੍ਰੰਥ ਹੈ ਬਹੁਤ ਮਹੱਤਵਪੂਰਨ ਮੰਨਿਆ ਜਾਂਦਾ। ਇਹੀ ਨਹੀਂ, ਇਸ ਬਾਣੀ ਵਿੱਚ ਵੱਖ-ਵੱਖ ਰੂਪ ਦ੍ਰਿਸ਼ਟੀਗੋਚਰ ਹੁੰਦੇ ਹਨ, ਜਿਨ੍ਹਾਂ ਦਾ ਸੰਬੰਧ ਸੰਗੀਤ ਦੀਆਂ ਸ਼ਾਸਤਰੀ ਅਤੇ ਲੋਕ ਗਾਇਨ ਸ਼ੈਲੀਆਂ ਨਾਲ ਹੈ। ਇਸ ਵਿੱਚ ਸ਼ਲੋਕ, ਪਦੇ, ਅਸ਼ਟਪਦੀ ਅਤੇ ਪੜਤਾਲ ਆਦਿ ਸ਼ਾਸਤਰੀ ਗਾਇਨ ਸ਼ੈਲੀਆਂ ਹਨ। ਸੋਹਿਲੇ, ਵਾਰ, ਛੰਤ, ਥਿਤੀ, ਪਹਿਰੇ, ਅਲਾਉਣੀਆਂ ਅਤੇ ਬਾਰਾਮਾਹ ਆਦਿ ਲੋਕ ਗਾਇਨ ਸ਼ੈਲੀਆਂ ਹਨ। ਹਾਂਜੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਤਰ੍ਹਾਂ ਦੀਆਂ ਗਾਇਨ ਸ਼ੈਲੀਆਂ ਮਿਲਦੀਆਂ, ਜਿਵੇਂ ਆਪਣੇ ਸੰਗੀਤ ਦੇ ਵਿੱਚ ਮਿਲਦੀਆਂ, ਜਿਵੇਂ ਤਾਂ ਲੋਕ ਗੀਤ ਹੁੰਦੇ ਆ ਨਾ, ਲੋਕ ਗਾਇਨ ਜਾਂ ਲੋਕ ਜਿਹੜੀਆਂ ਗਾਇਨ ਸ਼ੈਲੀਆਂ ਹੁੰਦੀਆਂ, ਇੱਕ ਹੁੰਦੀਆਂ ਸ਼ਾਸਤਰੀ ਗਾਇਨ ਸ਼ੈਲੀਆਂ। ਉਸੇ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਦੋ ਤਰ੍ਹਾਂ ਦੀਆਂ ਗਾਇਨ ਸ਼ੈਲੀਆਂ ਆਪਾਂ ਨੂੰ ਮਿਲਦੀਆਂ। ਪਹਿਲੀਆਂ ਸ਼ਾਸਤਰੀ ਗਾਇਨ ਸ਼ੈਲੀਆਂ ਜਿਵੇਂ ਸ਼ਲੋਕ, ਪਦੇ, ਅਸ਼ਟਪਦੀ ਅਤੇ ਪੜਤਾਲ, ਤੇ ਦੂਸਰੀਆਂ ਲੋਕ ਗਾਇਨ ਸ਼ੈਲੀਆਂ ਜਿਵੇਂ ਸੋਹਿਲੇ, ਵਾਰ, ਛੰਤ, ਥਿਤੀ, ਪਹਿਰੇ, ਅਲਾਉਣੀਆਂ ਤੇ ਬਾਰਾਮਾਹ। ਇਸ ਤਰ੍ਹਾਂ ਗੁਰਮਤਿ ਸੰਗੀਤ ਦੀਆਂ ਭਿੰਨ-ਭਿੰਨ ਗਾਇਨ ਸ਼ੈਲੀਆਂ ਦਾ ਵਰਣਨ ਨਿਮਨਲਿਖਤ ਹੈ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਪੜ੍ਹਾਂਗੇ ਸ਼ਾਸਤਰੀ ਗਾਇਨ ਸ਼ੈਲੀਆਂ। ਸਭ ਤੋਂ ਪਹਿਲੀ ਗਾਇਨ ਸ਼ੈਲੀ ਆ ਪਦੇ। ਪਦੇ ਕਿਹਾ ਜਾਂਦਾ ਜੇ ਪੰਕਤੀਆਂ ਹੋ ਗਈਆਂ ਜਾਂ ਵੀ ਪੰਕਤੀਆਂ ਕਿੰਨੀਆਂ ਹਨਾ, ਪੰਕਤੀਆਂ ਦੀ ਸੰਖਿਆ ਨੂੰ ਉਸ ਹਿਸਾਬ ਨਾਲ ਹੀ ਆਪਾਂ ਪਦੇ ਕਹਿ ਸਕਦੇ ਹਾਂ ਜਾਂ ਸ਼ਬਦ ਕਹਿ ਸਕਦੇ ਹਾਂ ਜਾਂ ਕਿੰਨੇ ਚਰਨ ਆ ਸ਼ਬਦ ਦੇ। ਪਦ ਦਾ ਮਤਲਬ ਇੱਥੋਂ ਹੀ ਲਿਆ ਜਾਂਦਾ। ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਬਾਣੀ ਵਿੱਚ ਪਦੇ, ਦੋ ਪਦੇ, ਤੀਪਦੇ, ਚੌਪਦੇ, ਪੰਚਪਦੇ, ਛੇ ਪਦੇ ਅਤੇ ਅਸ਼ਟਪਦੀ ਦਾ ਪ੍ਰਯੋਗ ਦੇਖਣ ਵਿੱਚ ਮਿਲਦਾ ਹੈ। ਪਦ ਵਾਸਤਵ ਵਿੱਚ ਕਾਵਿ ਰੂਪ ਹੈ। ਕਾਵਿ ਰੂਪ ਹੁੰਦਾ ਜਿਵੇਂ ਕਵਿਤਾ, ਜੋ ਚੀਜ਼ ਲਿਖੀ ਹੋਈ ਆ ਉਹਨੂੰ ਪਦ ਕਹਿ ਦਿੰਦੇ ਆਪਾਂ। ਪਦ ਦਾ ਸਧਾਰਨ ਅਰਥ ਕਿਸੇ ਕਾਵਿ ਦੀ ਆਇਤ, ਚਰਨ ਜਾਂ ਪੰਕਤੀਆਂ ਤੋਂ ਹੈ। ਠੀਕ ਹੈ, ਪਦ ਦਾ ਅਰਥ ਕੀ ਹੈ? ਕਿਸੇ ਕਾਵਿ ਦੀ ਜਾਂ ਕੋਈ ਕਾਵਿ ਰਚਨਾ, ਉਹਦੀ ਬਣਤਰ, ਉਹਦੇ ਵਿੱਚ ਕਿੰਨੇ ਚਰਨ ਆ ਜਾਂ ਉਹਦੇ 'ਚ ਕਿੰਨੀਆਂ ਪੰਕਤੀਆਂ, ਇਸ ਤੋਂ ਪਦ ਦਾ ਮਤਲਬ ਕੱਢਿਆ ਜਾਂਦਾ ਹੈ। ਇੱਕ ਪਦਾਂ ਤੋਂ ਭਾਵ ਇੱਕ ਪਦ ਵਾਲਾ ਕਾਵਿ ਰੂਪ ਹੈ, ਦੋ ਪਦੇ ਤੋਂ ਭਾਵ ਦੋ ਪਦ ਵਾਲਾ ਕਾਵਿ ਰੂਪ ਹੈ। ਇਸੇ ਤਰ੍ਹਾਂ ਤੀਪਦਾ, ਚੌਪਦਾ, ਛਿਪਦਾ ਅਤੇ ਅਸ਼ਟਪਦਾ ਤੋਂ ਭਾਵ 3, 4, 6 ਅਤੇ 8 ਪਦਾਂ ਵਾਲੀ ਕਾਵਿ ਰਚਨਾ ਹੈ। ਕਿਉਂਕਿ ਇਹਦੇ ਸ਼ਬਦ ਤੋਂ ਹੀ ਪਤਾ ਲੱਗ ਜਾਂਦਾ ਵੀ ਹੈ ਨਾ, ਜਿਵੇਂ 6 ਪਦਾ ਤਾਂ ਮਤਲਬ 6 ਪਦਾਂ ਵਾਲੀ ਰਚਨਾ ਹੋ ਗਈ, ਅਸ਼ਟਪਦੀ ਤਾਂ ਮਤਲਬ 8 ਪਦਾਂ ਵਾਲੀ ਰਚਨਾ ਹੋ ਗਈ।
ਸਿੱਖ ਗੁਰੂ ਸਾਹਿਬਾਨ ਤੋਂ ਪਹਿਲਾਂ ਵੀ ਹੋਰ ਭਗਤ ਕਵੀਆਂ ਨੇ ਪਦ ਰਚਨਾ ਕੀਤੀ। ਇਹਨਾਂ ਪਦ ਰਚਨਾਵਾਂ ਨੂੰ ਮੱਧਕਾਲੀਨ ਭਾਰਤੀ ਸੰਗੀਤ ਵਿੱਚ ਪ੍ਰਚਲਿਤ ਧਰੁਪਦ ਅੰਗ ਤੋਂ ਗਾਇਆ ਜਾਂਦਾ ਸੀ। ਹਾਂਜੀ, ਜਿਹੜੇ ਪਦੇ ਹੈਗੇ, ਜਿਹੜੀ ਗਾਇਨ ਸ਼ੈਲੀ ਹੈ, ਇਹਨਾਂ ਨੂੰ ਪ੍ਰਾਚੀਨ ਜਿਹੜਾ ਭਾਰਤ ਸੀਗਾ ਮੱਧਕਾਲੀਨ ਦੇ ਵਿੱਚ, ਇਹਨਾਂ ਨੂੰ ਜਿਹੜਾ ਧਰੁਪਦ ਅੰਗ ਤੋਂ ਹੀ ਗਾਇਆ ਜਾਂਦਾ ਸੀਗਾ। ਤੇ ਗੁਰੂ ਗ੍ਰੰਥ ਸਾਹਿਬ ਵਿੱਚ ਸਿੱਖ ਗੁਰੂ ਸਾਹਿਬਾਨਾਂ ਦੇ ਰਚੇ ਹੋਏ ਕਈ ਤਰ੍ਹਾਂ ਦੇ ਪਦੇ ਭਿੰਨ ਭਿੰਨ ਰਾਗਾਂ ਵਿੱਚ ਦਰਜ ਹਨ। ਹਾਂਜੀ, ਅਗਲਾ ਆ ਗਿਆ ਆਪਣਾ ਅਸ਼ਟਪਦੀ। ਅਸ਼ਟਪਦੀ ਆਪਾਂ ਉੱਪਰ ਹੀ ਪੜ੍ਹਿਆ, ਜਿਸ ਵਿੱਚ 8 ਪਦ ਹੋਣ ਉਹਨੂੰ ਅਸ਼ਟਪਦੀ ਕਿਹਾ ਜਾਂਦਾ ਹੈ। ਅਸ਼ਟਪਦੀ ਤੋਂ ਭਾਵ ਉਹ ਰਚਨਾ ਹੈ ਜਿਸ ਵਿੱਚ 8 ਪਦ ਹੋਣ। ਗੁਰੂ ਸਾਹਿਬਾਨ ਤੋਂ ਪਹਿਲਾਂ ਵੀ ਇਸ ਕਾਵਿ ਸ਼ੈਲੀ ਦਾ ਪ੍ਰਯੋਗ ਭਗਤ, ਕਵੀ ਅਤੇ ਸੰਗੀਤਕਾਰ ਕਰਦੇ ਰਹੇ ਹਨ। ਜੈਦੇਵ ਰਚਿਤ ਗੀਤ ਗੋਬਿੰਦ ਦੀਆਂ ਅਸ਼ਟਪਦੀਆਂ ਭਾਰਤੀ ਸਾਹਿਤ ਅਤੇ ਸੰਗੀਤ ਦਾ ਵਡਮੁੱਲਾ ਸਰਮਾਇਆ ਹਨ। ਹਾਂਜੀ, ਜੈਦੇਵ ਇੱਕ ਸੰਗੀਤਕਾਰ ਹੋਇਆ ਜਿਨ੍ਹਾਂ ਦਾ ਗ੍ਰੰਥ ਹੈ ਗੀਤ ਗੋਬਿੰਦ। ਇਹਦੇ ਵਿੱਚ ਵੀ ਕਹਿੰਦੇ ਅਸ਼ਟਪਦੀਆਂ ਜਿਹੜੀਆਂ ਮਿਲਦੀਆਂ, ਜਿਹਦਾ ਭਾਰਤੀ ਸਾਹਿਤ ਅਤੇ ਸੰਗੀਤ ਵਿੱਚ ਬਹੁਤ ਮਹੱਤਵਪੂਰਨ ਯੋਗਦਾਨ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਜੈਦੇਵ ਰਚਿਤ ਇਸ ਕਾਵਿ ਰੂਪ ਨੂੰ ਦਰਜ ਕੀਤਾ ਗਿਆ। ਹਾਂਜੀ, ਕਹਿੰਦੇ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜਾ ਜੈਦੇਵ ਦੁਆਰਾ ਰਚਿਤ ਸੀਗਾ ਇੱਕ ਅਸ਼ਟਪਦੀ ਕਾਵਿ ਰੂਪ, ਇਹਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤਾ ਗਿਆ। ਸਿੱਖ ਗੁਰੂ ਸਾਹਿਬਾਨ ਨੇ ਵੀ ਅਸ਼ਟਪਦੀ ਦਾ ਪ੍ਰਯੋਗ ਕੀਤਾ ਹੈ। ਗੁਰੂ ਨਾਨਕ ਦੇਵ, ਗੁਰੂ ਅੰਗਦ ਦੇਵ, ਗੁਰੂ ਰਾਮਦਾਸ, ਸੌਰੀ ਗੁਰੂ ਅਮਰਦਾਸ, ਗੁਰੂ ਰਾਮਦਾਸ ਅਤੇ ਗੁਰੂ ਅਰਜਨ ਦੇਵ ਦੁਆਰਾ ਰਚਿਤ ਅਸ਼ਟਪਦੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ। ਇਸ ਦੀ ਇੱਕ ਉਦਾਹਰਣ ਇਸ ਤਰ੍ਹਾਂ ਹੈ। ਰਾਗ ਮਾਝ ਵਿੱਚ ਅਸ਼ਟਪਦੀ ਹੈ। ਸ਼ਬਦ ਰੰਗਾਏ ਹੁਕਮ ਸਬਾਏ, ਸੱਚੀ ਦਰਗਾਹ ਮਹਿਲ ਬੁਲਾਏ। ਠੀਕ ਹੈ, ਜਿਵੇਂ ਇਹਦੇ 'ਚ ਹੁਣ 8 ਸ਼ਬਦ ਹੈ, 1 2 3 4 5 6 7 8, ਤਾਂ ਇਹ ਚੀਜ਼ ਨੂੰ ਅਸ਼ਟਪਦੀ ਕਿਹਾ ਜਾਂਦਾ ਹੈ। ਅਗਲੀ ਗਾਇਨ ਸ਼ੈਲੀ ਆ ਗਈ ਆਪਣੀ ਪੜਤਾਲ। ਪੜਤਾਲ ਨਾਲ ਸੰਬੰਧਿਤ ਚੈਨਲ 'ਤੇ ਇੱਕ ਹੋਰ ਵੀਡੀਓ, ਜੇ ਪੜਤਾਲ ਬਾਰੇ ਤੁਸੀਂ ਡਿਟੇਲ 'ਚ ਜਾਣਨਾ ਹੋਵੇ ਤਾਂ ਉਹ ਵੀਡੀਓ ਦੇਖ ਸਕਦੇ ਹੋ, ਤੇ ਕਿਉਂਕਿ ਤੁਹਾਡੇ ਸਿਲੇਬਸ 'ਚ ਵੀ ਪੜਤਾਲ ਜਿਹੜੀ ਗਾਇਨ ਸ਼ੈਲੀ ਹੈਗੀ ਹੈ। ਠੀਕ ਹੈ, ਚਲੋ ਸ਼ੁਰੂ ਕਰਦੇ ਹਾਂ। ਪੜਤਾਲ ਨਾਮਕ ਇੱਕ ਵਿਸ਼ਿਸ਼ਟ ਗਾਇਨ ਸ਼ੈਲੀ ਦਾ ਉਲੇਖ ਕੇਵਲ ਗੁਰਬਾਣੀ ਸੰਗੀਤ ਵਿੱਚ ਹੀ ਮਿਲਦਾ ਹੈ। ਹਾਂਜੀ, ਪੜਤਾਲ ਜਿਹੜੀ ਗਾਇਨ ਸ਼ੈਲੀ ਹੈ, ਇਸ ਦਾ ਜਿਹੜਾ ਉਲੇਖ ਹੈ ਉਹ ਸਿਰਫ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਇਹ ਗਾਇਨ ਸ਼ੈਲੀ ਦੇਖਣ ਨੂੰ ਮਿਲਦੀ ਹੈ। ਹਿੰਦੁਸਤਾਨੀ ਸੰਗੀਤ ਜਾਂ ਗੁਰਮਤਿ ਸੰਗੀਤ ਦੇ ਸਮਕਾਲੀਨ ਕਿਸੇ ਵੀ ਹੋਰ ਸੰਗੀਤ ਪਰੰਪਰਾ ਵਿੱਚ ਪੜਤਾਲ ਗਾਇਨ ਸ਼ੈਲੀ ਦਾ ਉਲੇਖ ਨਹੀਂ ਮਿਲਦਾ। ਹਾਂਜੀ, ਕਹਿੰਦੇ ਹਿੰਦੁਸਤਾਨੀ ਸੰਗੀਤ ਜਾਂ ਗੁਰਮਤਿ ਸੰਗੀਤ ਦੇ ਜਿਹੜੇ ਹੋਰ ਗੁਰਮਤਿ ਸੰਗੀਤ ਦੇ ਸਮੇਂ ਜਿਹੜੀਆਂ ਗਾਇਨ ਸ਼ੈਲੀਆਂ ਜਾਂ ਸੰਗੀਤ ਪਰੰਪਰਾਵਾਂ ਸੀਗੀਆਂ, ਉਹਨਾਂ ਵਿੱਚ ਵੀ ਪੜਤਾਲ ਗਾਇਨ ਦਾ ਜਿਹੜਾ ਉਲੇਖ ਹੈ ਕਿਤੇ ਨਹੀਂ ਮਿਲਦਾ। ਪੜਤਾਲ ਗੁਰਮਤਿ ਸੰਗੀਤ ਦੀ ਇੱਕ ਅਦੁੱਤੀ ਸ਼ਾਸਤਰੀ ਅੰਗ ਦੀ ਗਾਇਨ ਸ਼ੈਲੀ ਹੈ। ਹਾਂਜੀ, ਹੁਣ ਆਪਾਂ ਇਹ ਸ਼ਾਸਤਰੀ ਗਾਇਨ ਸ਼ੈਲੀਆਂ ਹੀ ਪੜ੍ਹ ਰਹੇ ਹਾਂ ਨਾ, ਤਾਂ ਲਿਖਿਆ ਕਿ ਪੜਤਾਲ ਜਿਹੜੀ ਹੈ ਸ਼ਾਸਤਰੀ ਅੰਗ ਦੀ ਗਾਇਨ ਸ਼ੈਲੀ ਹੈ। ਪੜਤਾਲ ਦੀ ਸੰਰਚਨਾ ਸਭ ਤੋਂ ਪਹਿਲਾਂ ਗੁਰੂ ਰਾਮਦਾਸ ਨੇ ਕੀਤੀ। ਗੁਰੂ ਰਾਮਦਾਸ ਨੇ ਬਿਲਾਵਲ, ਨਟ ਨਾਰਾਇਣ, ਨਟ, ਸਾਰੰਗ, ਕਾਨੜਾ, ਮਲਹਾਰ ਅਤੇ ਪ੍ਰਭਾਤੀ ਵਿਭਾਸ ਰਾਗਾਂ ਵਿੱਚ 19 ਪੜਤਾਲਾਂ ਦੀ ਰਚਨਾ ਕੀਤੀ। ਹਾਂਜੀ, ਕਹਿੰਦੇ ਸਭ ਤੋਂ ਪਹਿਲਾਂ ਜਿਹੜੀ ਪੜਤਾਲ ਦੀ ਰਚਨਾ ਕਿਹਨਾਂ ਦੁਆਰਾ ਕੀਤੀ ਸੀ? ਚੌਥੀ ਪਾਤਸ਼ਾਹੀ ਗੁਰੂ ਰਾਮਦਾਸ ਜੀ ਦੁਆਰਾ ਪੜਤਾਲ ਦੀ ਰਚਨਾ ਹੋਈ। ਇਹਨਾਂ ਨੇ ਵੱਖ-ਵੱਖ ਰਾਗਾਂ ਵਿੱਚ 19 ਪੜਤਾਲਾਂ ਦੀ ਰਚਨਾ ਕੀਤੀ। ਕਈ ਵਾਰੀ ਸ਼ਾਰਟ ਕੁਐਸਚਨ ਆ ਜਾਂਦਾ ਵੀ ਹਨਾ ਵੀ ਗੁਰੂ ਰਾਮਦਾਸ ਜੀ ਨੇ ਕਿੰਨੇ ਪੜਤਾਲਾਂ ਦੀ ਰਚਨਾ ਕੀਤੀ, ਤਾਂ ਗੁਰੂ ਰਾਮਦਾਸ ਜੀ ਨੇ 19 ਪੜਤਾਲਾਂ ਦੀ ਰਚਨਾ ਕੀਤੀ। ਗੁਰੂ ਰਾਮਦਾਸ ਨੇ ਇੱਕ ਨਵੀਨ ਸ਼ੈਲੀ ਦੀ ਸਿਰਜਣਾ ਕਰਕੇ ਭਾਰਤੀ ਸੰਗੀਤ ਨੂੰ ਭਰਪੂਰ ਬਣਾਉਣ ਵਿੱਚ ਯੋਗਦਾਨ ਦਿੱਤਾ ਹੈ। ਗੁਰੂ ਰਾਮਦਾਸ ਦੁਆਰਾ ਰਚਿਤ ਕਾਨੜਾ ਰਾਗ ਵਿੱਚ ਇੱਕ ਪੜਤਾਲ ਇਸ ਪ੍ਰਕਾਰ ਹੈ। ਹਉ ਬਲ ਹਉ ਬਲ ਬਲੈ ਜਨ ਨਾਨਕ ਹਰ ਜਪ ਭਾਈ ਨਿਹਾਲ ਨਿਹਾਲ ਨਿਹਾਲ।
ਇਸ ਤਰ੍ਹਾਂ ਦੋਸਤੋ, ਜੇ ਤੁਸੀਂ ਇੱਦਾਂ ਦੀਆਂ ਐਗਜ਼ਾਮਪਲਾਂ ਦਿੰਦੇ ਹੋ ਪੇਪਰ ਦੇ ਵਿੱਚ ਜਾਂ ਐਗਜ਼ਾਮ ਦੇ ਵਿੱਚ, ਤੁਸੀਂ ਇਹ ਚੀਜ਼ਾਂ ਲਿਖਦੇ ਹੋ ਜਾਂ ਕੋਈ ਵੀ ਸ਼ਲੋਕ ਹੈ ਤੁਹਾਡੇ ਸੰਗੀਤ ਨਾਲ ਸੰਬੰਧਿਤ, Topic ਨਾਲ ਸੰਬੰਧਿਤ, ਤਾਂ ਇਸਦੇ ਇੱਕ ਅਲੱਗ ਜਿਹੜਾ ਤੁਹਾਨੂੰ ਬੈਨੀਫਿਟ ਮਿਲਦਾ, ਇੱਕ ਅਲੱਗ ਨੰਬਰ ਇਹਦੇ ਜੁੜਦੇ ਆ। ਜਿਵੇਂ ਉੱਪਰ ਵੀ ਇੱਕ ਆਪਾਂ ਐਗਜ਼ਾਮਪਲ ਦੇਖੀ ਸੀ ਅਸ਼ਟਪਦੀ ਦੀ, ਹੈ ਨਾ? ਜੇ ਇਹਨੂੰ ਤੁਸੀਂ ਯਾਦ ਕਰ ਸਕਦੇ ਹੋ ਤਾਂ ਬਹੁਤ ਚੰਗੀ ਗੱਲ ਹੈ। ਤਾਂ ਕੋਸ਼ਿਸ਼ ਕਰੋ ਵੀ ਜੇ ਆਹ Topic ਕਰੋਗੇ ਤਾਂ ਇਹਨੂੰ ਇਹੋ ਜਿਹੀਆਂ ਐਗਜ਼ਾਮਪਲਾਂ ਯਾਦ ਕਰਿਆ ਕਰੋ, ਕਿਉਂਕਿ ਇਹਨਾਂ ਦੇ ਜਿਹੜੇ ਨੰਬਰ ਆ ਉਹ ਥੋੜ੍ਹੇ ਈਜ਼ੀਲੀ ਬਣ ਜਾਂਦੇ ਆ। ਹਾਂਜੀ, ਗੁਰੂ ਰਾਮਦਾਸ ਦਾ ਅਨੁਸਰਨ ਕਰਦੇ ਹੋਏ ਗੁਰੂ ਅਰਜਨ ਦੇਵ ਪੰਜਵੀਂ ਪਾਤਸ਼ਾਹੀ ਨੇ ਵੀ ਰਾਗ ਆਸਾ, ਧਨਾਸਰੀ, ਬਿਲਾਵਲ, ਰਾਮਕਲੀ, ਨਟ, ਸੂਹੀ, ਖਮਾਜ, ਭੈਰਵ, ਸਾਰੰਗ, ਵਿਭਾਸ, ਮਲਹਾਰ ਤੇ ਪ੍ਰਭਾਤੀ ਵਿੱਚ 36 ਪੜਤਾਲਾਂ ਦੀ ਰਚਨਾ ਕੀਤੀ। ਹਾਂਜੀ, ਉਸ ਤੋਂ ਬਾਅਦ ਕਹਿੰਦੇ ਗੁਰੂ ਰਾਮਦਾਸ ਜੀ ਦਾ ਅਨੁਸਰਨ ਕਰਦੇ ਹੋਏ ਗੁਰੂ ਅਰਜਨ ਦੇਵ ਜੀ ਨੇ ਅੱਗੇ 36 ਪੜਤਾਲਾਂ ਦੀ ਰਚਨਾ ਕੀਤੀ। ਤਰ੍ਹਾਂ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੀਆਂ ਟੋਟਲ ਪੜਤਾਲਾਂ ਦੀ ਰਚਨਾ 55 ਮੰਨੀ ਜਾਂਦੀ ਹੈ। ਠੀਕ ਹੈ, 19 ਗੁਰੂ ਰਾਮਦਾਸ ਜੀ ਨੇ ਕੀਤੀ ਹੈ ਤੇ 36 ਗੁਰੂ ਅਰਜਨ ਦੇਵ ਜੀ ਨੇ, ਤਾਂ ਟੋਟਲ ਕੁੱਲ ਮਿਲਾ ਕੇ ਹੋ ਗਏ 55। ਤਾਂ ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ 55 ਪੜਤਾਲਾਂ ਜਿਹੜੀਆਂ ਉਹ ਦਰਜ ਹਨ। ਸੰਗੀਤ ਵਿੱਚ ਪੜਤਾਲ ਇੱਕ ਅਜਿਹਾ ਵਿਸ਼ਿਸ਼ਟ ਕਾਵਿ ਰੂਪ ਹੈ ਅਤੇ ਗਾਇਨ ਸ਼ੈਲੀ ਹੈ ਜਿਸ ਦੇ ਕਾਵਿ ਦੀ ਸੰਰਚਨਾ ਅਤੇ ਗਾਇਨ ਦੀ ਵਿਸ਼ੇਸ਼ ਪ੍ਰਕਿਰਿਆ ਹੈ, ਇਸ ਨੂੰ ਮੌਲਿਕਤਾ ਪ੍ਰਦਾਨ ਕਰਦੀ ਹੈ। ਹਾਂਜੀ, ਜਿਹੜੀ ਪੜਤਾਲ ਗਾਇਨ ਸ਼ੈਲੀ ਹੈ ਨਾ, ਉਸਦਾ ਗਾਉਣ ਦਾ ਇੱਕ ਅਲੱਗ ਅੰਦਾਜ਼ ਹੈ, ਇੱਕ ਅਲੱਗ ਉਹਦਾ ਤਰੀਕਾ ਹੈ। ਠੀਕ ਹੈ, ਪੜਤਾਲ ਦਾ ਜਿਹੜਾ ਸ਼ਬਦ ਹੈ ਮੇਨ, ਇਹਦੇ ਸ਼ਬਦ ਤੋਂ ਹੀ ਇਹਦੇ ਕਈ ਮਤਲਬ ਨਿਕਲਦੇ ਆ। ਕਈ ਕਹਿੰਦੇ ਕਿ ਪੰਜ ਤਾਲ, ਕਈ ਕਹਿੰਦੇ ਪਰਤ ਤਾਲ, ਹੈ ਨਾ। ਪਰਤ ਤਾਲ ਦਾ ਮਤਲਬ ਹੁੰਦਾ ਵੀ ਇਹਦੇ ਵਿੱਚ ਤਾਲ ਬਾਰ-ਬਾਰ ਬਦਲਦੀ ਰਹਿੰਦੀ ਹੈ। ਪੰਜ ਤਾਲ, ਕਈ ਕਹਿੰਦੇ ਵੀ ਇਸ ਵਿੱਚ ਸਿਰਫ ਪੰਜ ਤਾਲਾਂ ਦੀ ਅਲੱਗ-ਅਲੱਗ ਜਿਹੜੀਆਂ ਪੰਜ ਤਾਲਾਂ ਉਹਨਾਂ ਦਾ ਪ੍ਰਯੋਗ ਕੀਤਾ ਜਾਂਦਾ, ਤਾਂ ਇਹਨੂੰ ਪੰਜ ਤਾਲ ਕਿਹਾ ਜਾਂਦਾ। ਅਤੇ ਇਹਦੇ ਬਾਰੇ ਅੱਗੇ ਆਪਾਂ ਪੜ੍ਹਾਂਗੇ। ਪੜਤਾਲ ਇੱਕ ਅਜਿਹੀ ਗਾਇਨ ਸ਼ੈਲੀ ਹੈ ਜਿਸ ਵਿੱਚ ਤਾਲ ਨੂੰ ਮੁੜ-ਮੁੜ ਬਦਲਿਆ ਜਾਂਦਾ ਹੈ। ਹਾਂਜੀ, ਪੜਤਾਲ ਦਾ ਸ਼ਬਦਿਕ ਅਰਥ ਵੀ ਪਰਤ ਤਾਲ ਅਰਥਾਤ ਤਾਲ ਦਾ ਮੁੜ-ਮੁੜ ਬਦਲਣਾ ਹੈ, ਮਤਲਬ ਤਾਲ ਬਾਰ-ਬਾਰ ਪਰਤਦੀ ਰਹਿੰਦੀ ਹੈ, ਤਾਂ ਇਹਨੂੰ ਪਰਤ ਤਾਲ ਵੀ ਕਿਹਾ ਜਾਂਦਾ ਹੈ। ਪੜਤਾਲ ਦਾ ਇੱਕ ਅਰਥ ਪੰਜ ਤਾਲ ਵੀ ਹੈ, ਭਾਵ ਇੱਕ ਅਜਿਹੀ ਗਾਇਨ ਸ਼ੈਲੀ ਜਿਸ ਵਿੱਚ ਪੰਜ ਤਾਲਾਂ ਦਾ ਪ੍ਰਯੋਗ ਕੀਤਾ ਜਾਵੇ। ਠੀਕ ਹੈ, ਇਸ ਤਰ੍ਹਾਂ ਪੜਤਾਲ, ਪਰਤਤਾਲ, ਪਟਤਾਲ, ਪੰਚਤਾਲ ਆਦਿ ਨਾਂ ਸੰਬੰਧ ਪੜਤਾਲ ਸ਼ੈਲੀ ਨਾਲ ਜੋੜਿਆ ਜਾਂਦਾ ਹੈ। ਇਸ ਤਰ੍ਹਾਂ ਮਤਲਬ ਜਿਹੜੇ ਵਿਦਵਾਨ ਉਹਨਾਂ ਦੇ ਵੱਖ-ਵੱਖ ਮਤਭੇਦ ਹੈਗੇ ਇਹਨੂੰ ਲੈ ਕੇ। ਅਤੇ ਪਰਤਤਾਲ ਸ਼ੈਲੀ ਦੀ ਗਾਇਨ ਪ੍ਰਕਿਰਿਆ ਅਜਿਹੀ ਹੈ ਕਿ ਇਸ ਦੀ ਸਥਾਈ ਇੱਕ ਹੀ ਤਾਲ ਵਿੱਚ ਰਹਿੰਦੀ ਹੈ ਅਤੇ ਅੰਤਰੇ ਗਾਉਣ ਲਈ ਪੰਜ ਵਿਭਿੰਨ ਤਾਲਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ। ਹਾਂਜੀ, ਪੜਤਾਲ ਜਦੋਂ ਗਾਇਨ ਸ਼ੈਲੀ ਗਾਈ ਜਾਂਦੀ ਹੈ, ਇਹਦੀ ਜਿਹੜੀ ਸਥਾਈ ਹੁੰਦੀ ਹੈ, ਸਥਾਈ ਉਹ ਰੱਖਿਆ ਜਾਂਦਾ ਜਿਹਦੇ ਵਿੱਚ ਰਹਾਉ ਲੱਗਿਆ ਹੁੰਦਾ ਸ਼ਬਦ ਦੇ ਵਿੱਚ, ਤਾਂ ਉਹ ਜਿਹੜੀ ਪੰਕਤੀਆਂ ਹੁੰਦੀਆਂ ਉਹਨਾਂ ਨੂੰ ਸਥਾਈ ਮੰਨ ਕੇ ਗਾਇਆ ਜਾਂਦਾ। ਅਤੇ ਸਥਾਈ ਜਿਹੜੀ ਕਹਿੰਦੇ ਵੀ ਇੱਕੋ ਹੀ ਤਾਲ ਵਿੱਚ ਰਹਿੰਦੀ ਹੈ ਹਰ ਵਾਰੀ। ਠੀਕ ਹੈ, ਪਰ ਜਿਹੜਾ ਅੰਤਰਾ ਹੈ ਉਸਦੀ ਤਾਲ ਆ ਉਹ ਹਰ ਅੰਤਰੇ 'ਚ ਬਦਲਦੀ ਰਹਿੰਦੀ ਹੈ। ਪਰ ਜਦੋਂ ਅੰਤਰੇ ਤੋਂ ਬਾਅਦ ਸਥਾਈ ਦੁਬਾਰਾ ਆਉਂਦੀ ਹੈ ਤਾਂ ਸਥਾਈ ਉਹੀ ਤਾਲ 'ਚ ਗਾਈ ਜਾਂਦੀ ਹੈ ਜਿੱਥੋਂ ਸ਼ੁਰੂ ਕਰੀ ਸੀ।
ਠੀਕ ਹੈ। ਜਿਵੇਂ ਫੋਰ ਐਗਜ਼ਾਮਪਲ, ਜਿਵੇਂ ਸਥਾਈ ਤੀਨ ਤਾਲ 'ਚ ਹੈਗੀ ਆ, ਉਸ ਤੋਂ ਬਾਅਦ ਅੰਤਰਾ ਕਿਸੇ ਆੜਾ ਚਾਰ ਤਾਲ 'ਚ ਹੋਊਗਾ, ਫਿਰ ਸਥਾਈ ਆਊਗੀ, ਫਿਰ ਤੀਨ ਤਾਲ 'ਚ ਹੋਊਗੀ, ਉਸ ਤੋਂ ਬਾਅਦ ਅਗਲਾ ਅੰਤਰਾ ਰੂਪਕ 'ਚ ਹੋਊਗਾ, ਫਿਰ ਸਥਾਈ ਤੀਨ ਤਾਲ 'ਚ ਹੋਊਗੀ। ਮਤਲਬ ਸਥਾਈ ਸਥਿਰ ਰਹੂਗੀ, ਸਥਾਈ ਦੀ ਤਾਲ ਆ ਉਹ ਸਥਿਰ ਰਹੂਗੀ, ਬਦਲੂਗੀ ਨਹੀਂ, ਪਰ ਅੰਤਰਿਆਂ ਦੀ ਜਿਹੜੀ ਤਾਲ ਆ ਉਹ ਹਰੇਕ ਅੰਤਰੇ 'ਚ ਬਦਲਦੀ ਰਹੂਗੀ। ਹਾਂਜੀ, ਹਰੇਕ ਅੰਤਰੇ ਤੋਂ ਉਸ ਤਾਲ ਦੀ ਤਿਹਾਈ ਲਗਾਉਂਦੇ ਹੋਏ ਮੁੜ ਸਥਾਈ ਵਿੱਚ ਮਿਲਾਇਆ ਜਾਂਦਾ ਹੈ। ਇਸ ਦਾ ਮਤਲਬ ਇਹ ਹੈ ਕਿ ਜਦੋਂ ਅੰਤਰਾ ਖਤਮ ਹੋਣਾ ਹੁੰਦਾ, ਅੰਤਰੇ ਦੇ ਖਤਮ ਹੋਣ 'ਤੇ ਇੱਕ ਤਿਹਾਈ ਲਗਾਈ ਜਾਂਦੀ ਹੈ ਤੇ ਫਿਰ ਜਦੋਂ ਸਥਾਈ ਗਾਈ ਜਾਂਦੀ ਹੈ ਤਾਂ ਉਹ ਤੀਨ ਤਾਲ ਦੇ ਵਿੱਚ ਹੀ ਗਾਈ ਜਾਂਦੀ ਹੈ। ਤਾਂ ਮਤਲਬ ਜਿੱਥੇ ਵੀ ਅੰਤਰਾ ਖਤਮ ਹੁੰਦਾ ਤਾਂ ਉੱਥੇ ਇੱਕ ਪ੍ਰੋਪਰ ਤਰੀਕੇ ਨਾਲ ਤਿਹਾਈ ਲਗਾ ਕੇ ਉਹਨੂੰ ਖਤਮ ਕੀਤਾ ਜਾਂਦਾ ਹੈ। ਤਿਹਾਈ ਲਗਾਉਣ ਲਈ ਵਿਸ਼ੇਸ਼ ਤੋਲ ਤੁਕਾਂਤ ਪੜਤਾਲ ਦੀ ਕਾਵਿ ਰਚਨਾ ਵਿੱਚ ਹੀ ਮੌਜੂਦ ਹੁੰਦੇ ਜਾਂ ਕਾਵਿ ਰਚਨਾ ਵਿੱਚ ਹੀ ਮੌਜੂਦ ਰਹਿੰਦਾ ਹੈ। ਪੜਤਾਲ ਦੀ ਸ਼ਬਦ ਰਚਨਾ ਵਿੱਚ ਰਹਾਉ ਵਾਲੀ ਤੁਕ ਨੂੰ ਸਥਾਈ ਬਣਾ ਕੇ ਗਾਇਆ ਜਾਂਦਾ ਹੈ। ਹਾਂਜੀ, ਪਹਿਲਾਂ ਮੈਂ ਦੱਸਿਆ ਸੀਗਾ ਵੀ ਪੜਤਾਲ ਦੇ ਵਿੱਚ ਸ਼ਬਦ ਰਚਨਾ ਵਿੱਚ ਜਿੱਥੇ ਵੀ ਪੰਕਤੀਆਂ ਦੇ ਮਗਰ ਰਹਾਉ ਲੱਗਿਆ ਹੁੰਦਾ ਸ਼ਬਦ ਦੇ ਵਿੱਚ, ਉਹਨਾਂ ਜਿਹੜੀਆਂ ਪੰਕਤੀਆਂ ਨੂੰ ਸਥਾਈ ਮੰਨ ਲਿਆ ਜਾਂਦਾ। ਹੋਰ ਪਦਾਂ ਨੂੰ ਜਦੋਂ ਭਿੰਨ ਭਿੰਨ ਤਾਲਾਂ ਵਿੱਚ ਗਾਇਆ ਜਾਂਦਾ ਤਾਂ ਉਹ ਸੰਪੂਰਨ ਰਚਨਾ ਨੂੰ ਵੱਖ-ਵੱਖ ਗਾਇਨ ਰੂਪ ਪ੍ਰਦਾਨ ਕਰਦੀਆਂ ਹਨ। ਮਤਲਬ ਜਦੋਂ ਇਹਨਾਂ ਨੂੰ ਜਿਹੜੇ ਬਾਕੀ ਜਿਹੜੇ ਅੰਤਰੇ ਇਹਨਾਂ ਨੂੰ ਜਦੋਂ ਗਾਇਆ ਜਾਂਦਾ ਤਾਂ ਹਰੇਕ ਤਾਲ ਦਾ ਇੱਕ ਅਲੱਗ ਸੁਭਾਅ ਹੁੰਦਾ ਹਰੇਕ, ਹੈ ਨਾ, ਅਤੇ ਜਿਹਦੇ ਕਰਕੇ ਇੱਕ ਵਾਰ-ਵਾਰ ਜਦੋਂ ਅੰਤਰਾ ਬਦਲਦਾ ਤਾਂ ਇੱਕ ਅਲੱਗ ਜਿਹੜਾ ਐਟਮੋਸਫੀਅਰ ਪੈਦਾ ਹੁੰਦਾ। ਪੜਤਾਲ ਦੀ ਸੰਪੂਰਨ ਗਾਇਨ ਪ੍ਰਕਿਰਿਆ ਵਿੱਚ ਰਾਗ ਨਹੀਂ ਬਦਲਦਾ। ਹਾਂਜੀ, ਇਹਦੇ 'ਚ ਦੋ ਚੀਜ਼ਾਂ ਜਿਹੜੀਆਂ ਸਥਿਰ ਰਹਿੰਦੀਆਂ, ਇੱਕ ਤਾਂ ਜਿਹੜੀ ਸਥਾਈ ਆ ਉਹਦੀ ਤਾਲ ਚੇਂਜ ਨਹੀਂ ਹੁੰਦੀ, ਦੂਸਰਾ ਇਸ ਵਿੱਚ ਰਾਗ ਆ ਜਿਹੜਾ ਚੇਂਜ ਨਹੀਂ ਹੁੰਦਾ। ਸਾਰਾ ਸ਼ਬਦ ਸਥਾਈ ਅੰਤਰੇ ਇੱਕੋ ਹੀ ਰਾਗ ਵਿੱਚ ਜਿਹੜੇ ਨਿਬੱਧ ਹੁੰਦੇ ਆ। ਪੜਤਾਲ ਸ਼ੈਲੀ ਵਿੱਚ ਤਾਲ ਪੱਖ ਜਾਂ ਲੈਅ ਆਤਮਕਤਾ ਦੀ ਪ੍ਰਧਾਨਤਾ ਕਾਰਨ ਇਸ ਦੀ ਕਾਵਿ ਰਚਨਾ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੋਰ ਬਾਣੀ ਤੋਂ ਕੁਝ ਭਿੰਨ ਹੋ ਜਾਂਦੀ ਹੈ। ਹਾਂਜੀ, ਕਿਉਂਕਿ ਜਿਹੜੀ ਪੜਤਾਲ ਹੈ ਇਹਦੇ ਵਿੱਚ ਲੈਅ ਦਾ ਮਹੱਤਵ ਹੈ, ਠੀਕ ਹੈ, ਕਿਉਂਕਿ ਵਾਰ-ਵਾਰ ਤਾਲ ਬਦਲਦੀ ਰਹਿੰਦੀ ਹੈ, ਅਲੱਗ-ਅਲੱਗ ਐਟਮੋਸਫੀਅਰ ਜਿਹੜਾ ਬਣਦਾ ਰਹਿੰਦਾ, ਜਿਹਦੇ ਕਰਕੇ ਜਿਹੜੀ ਪੜਤਾਲ ਗਾਇਨ ਸ਼ੈਲੀ ਆ ਉਹ ਬਾਕੀ ਗਾਇਨ ਸ਼ੈਲੀਆਂ ਤੋਂ ਬਹੁਤ ਅਲੌਕਿਕ ਅਤੇ ਭਿੰਨ ਮੰਨੀ ਜਾਂਦੀ ਹੈ। ਹਾਂਜੀ, ਅੱਗੇ ਆ ਗਈਆਂ ਆਪਣੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਲੋਕ ਗਾਇਨ ਸ਼ੈਲੀਆਂ। ਗੁਰਬਾਣੀ ਵਿੱਚ ਜਿੱਥੇ ਸ਼ਾਸਤਰੀ ਗਾਇਨ ਸ਼ੈਲੀਆਂ 'ਤੇ ਆਧਾਰਿਤ ਕਾਵਿ ਰੂਪ ਮਿਲਦਾ ਹੈ, ਉੱਥੇ ਗੁਰਬਾਣੀ ਵਿੱਚ ਲੋਕ ਕਾਵਿ ਰੂਪ ਵੀ ਪ੍ਰਾਪਤ ਹੁੰਦਾ ਹੈ, ਜਿਵੇਂ ਸੋਹਿਲਾ, ਵਾਰ, ਅਲਾਹੁਣੀਆਂ, ਛੰਤ, ਘੋੜੀਆਂ ਆਦਿ ਲੋਕ ਗੀਤ ਰੂਪ ਦ੍ਰਿਸ਼ਟੀਗੋਚਰ ਹੁੰਦਾ ਹੈ। ਹਾਂਜੀ, ਜਿਵੇਂ ਕਹਿੰਦੇ ਗੁਰਬਾਣੀ ਸੰਗੀਤ ਵਿੱਚ ਆਪਣੇ ਸ਼ਾਸਤਰੀ ਗਾਇਨ ਸ਼ੈਲੀਆਂ ਬਾਰੇ ਆਪਾਂ ਉੱਪਰ ਪੜ੍ਹਿਆ ਹਨਾ, ਉਸੇ ਤਰ੍ਹਾਂ ਹੀ ਕਹਿੰਦੇ ਗੁਰਬਾਣੀ ਸੰਗੀਤ ਵਿੱਚ ਲੋਕ ਜਿਹੜੀਆਂ ਗਾਇਨ ਸ਼ੈਲੀਆਂ ਉਹਨਾਂ ਬਾਰੇ ਵੀ ਜਿਹੜੀਆਂ ਆਪਾਂ ਨੂੰ ਜਾਣਕਾਰੀ ਮਿਲਦੀ ਹੈ, ਜਿਵੇਂ ਕਿ ਸੋਹਿਲਾ, ਵਾਰ, ਅਲਾਹੁਣੀਆਂ, ਛੰਤ, ਘੋੜੀਆਂ ਆਦਿ। ਸਭ ਤੋਂ ਪਹਿਲੀ ਆਪਣੀ ਲੋਕ ਗਾਇਨ ਸ਼ੈਲੀ ਹੈ ਸੋਹਿਲੇ। ਸੋਹਿਲੇ ਦਾ ਜਿਹੜਾ ਸ਼ਬਦ ਹੈ, ਸ਼ਬਦ ਤੋਂ ਆਪਾਂ ਨੂੰ ਪਤਾ ਲੱਗਦਾ ਸੋਹਿਲੇ ਅਰਥਾਤ 16, ਠੀਕ ਹੈ। 16 ਪਦਾਂ ਦੇ ਬੰਦ ਰਚਨਾ 16 ਸੋਹਿਲਾ ਅਖਵਾਉਂਦੀ ਹੈ। ਜਿਹੜੀ ਪਦ ਰਚਨਾ ਵਿੱਚ 16 ਵੱਧ ਹੁੰਦੇ ਆ ਉਹਨੂੰ ਸੋਹਿਲਾ ਕਿਹਾ ਜਾਂਦਾ ਹੈ। ਇਸ ਵਿੱਚ ਕੁਝ ਪਦਾਂ ਦਾ ਕ੍ਰਮ ਇਸ ਤੋਂ ਵੱਧ ਵੀ ਹੋ ਸਕਦਾ ਹੈ, ਪਰ ਆਮ ਤੌਰ 'ਤੇ 16 ਪਦ ਹੀ ਹੁੰਦੇ ਹਨ, ਜਿਸ ਲਈ ਇਸ ਨੂੰ ਸੋਲੇ ਕਿਹਾ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਕੇਵਲ ਮਾਰੂ ਬਿਹਾਗ ਵਿੱਚ ਹੀ ਸੋਹਲੇ ਦੀ ਰਚਨਾ ਹੋਈ ਹੈ। ਹਾਂਜੀ, ਇੱਕ ਵਾਰੀ ਸ਼ਾਰਟ ਕੁਐਸਚਨ ਆ ਜਾਂਦਾ ਵੀ ਸੋਹਲੇ ਬਾਰੇ ਹੈ ਨਾ ਜਾਣਕਾਰੀ ਦਿਓ ਜਾਂ ਜਿਹੜੀ ਲੋਕ ਗਾਇਨ ਸ਼ੈਲੀ ਹੈ ਇਹਦੇ ਬਾਰੇ ਕੁਝ ਲਿਖੋ, ਤਾਂ ਇਹਦਾ ਇੱਕ ਸਭ ਤੋਂ ਸੌਖਾ ਤਰੀਕਾ ਤਾਂ ਇਹੀ ਹੈ ਵੀ ਇਹਨੂੰ ਯਾਦ ਰੱਖਣ ਦਾ, ਕਿਉਂਕਿ ਕੇਵਲ ਇੱਕ ਹੀ ਰਾਗ ਹੈ ਜਿਹਦੇ ਵਿੱਚ ਸੋਹਲੇ ਜਿਹੜੇ ਗਾਏ ਜਾਂਦੇ ਆ, ਉਹ ਹੈ ਰਾਗ ਮਾਰੂ ਬਿਹਾਗ। ਇਸ ਲਈ ਲਿਖਿਆ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਕੇਵਲ ਮਾਰੂ ਬਿਹਾਗ ਵਿੱਚ ਹੀ ਸੋਹਲੇ ਦੀ ਰਚਨਾ ਹੋਈ ਹੈ। ਅਗਲੀ ਜਿਹੜੀ ਗਾਇਨ ਸ਼ੈਲੀ ਹੈਗੀ ਆਪਣੀ ਵਾਰ। ਵਾਰ ਬੀਰ ਰਸੀ ਲੋਕ ਕਾਵਿ ਰੂਪ ਹੈ, ਜਿਸ ਵਿੱਚ ਕਿਸੇ ਯੋਧੇ ਜਾਂ ਸੂਰਬੀਰ ਦੀ ਸੂਰਬੀਰਤਾ ਦਾ ਵਰਣਨ ਕੀਤਾ ਜਾਂਦਾ ਹੈ। ਵਾਰ ਕਾਵਿ ਰੂਪ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਵਿਸ਼ੇਸ਼ ਸਥਾਨ ਪ੍ਰਾਪਤ ਹੋਇਆ ਹੈ। ਗੁਰਬਾਣੀ ਵਿੱਚ ਕਾਵਿ ਰੂਪ ਦਾ ਪ੍ਰਯੋਗ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਕੀਤਾ ਅਤੇ ਉਸ ਤੋਂ ਪਿੱਛੋਂ ਗੁਰੂ ਅਮਰਦਾਸ, ਗੁਰੂ ਰਾਮਦਾਸ ਅਤੇ ਗੁਰੂ ਅਰਜਨ ਦੇਵ ਜੀ ਨੇ ਵੀ ਵਾਰਾਂ ਦੀ ਰਚਨਾ ਕੀਤੀ। ਹਾਂਜੀ, ਵਾਰ ਦਾ ਮਤਲਬ ਕੀ ਹੁੰਦਾ? ਵਾਰ ਦਾ ਮਤਲਬ ਹੁੰਦਾ ਵੀ ਕਿਸੇ ਯੋਧੇ ਜਾਂ ਸੂਰਬੀਰ ਦੀ ਜਿਹੜੀ ਸੂਰਬੀਰਤਾ ਉਹਨੂੰ ਵਰਣਨ ਕਰਨਾ, ਉਹਦੇ 'ਚ ਉਤਸ਼ਾਹ ਭਰਨਾ। ਅੱਗੇ ਪੜ੍ਹਦੇ ਹਾਂ, ਗੁਰੂ ਨਾਨਕ ਦੇਵ ਜੀ ਨੇ ਤਿੰਨ ਵਾਰਾਂ ਦੀ ਰਚਨਾ ਰਾਗ ਮਾਝ, ਆਸਾ ਅਤੇ ਮਲਹਾਰ ਵਿੱਚ ਕੀਤੀ। ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਤਿੰਨ ਵਾਰਾਂ ਦੀ ਰਚਨਾ ਕੀਤੀ, ਰਾਗ ਮਾਝ, ਆਸਾ ਅਤੇ ਮਲਹਾਰ ਵਿੱਚ। ਉਸ ਤੋਂ ਬਾਅਦ ਗੁਰੂ ਅਮਰਦਾਸ ਨੇ ਚਾਰ ਵਾਰਾਂ ਦੀ ਰਚਨਾ ਕੀਤੀ, ਰਾਗ ਗੂਜਰੀ, ਸੂਹੀ, ਰਾਮਕਲੀ ਅਤੇ ਮਲਹਾਰ। ਉਸ ਤੋਂ ਬਾਅਦ ਗੁਰੂ ਰਾਮਦਾਸ ਨੇ ਅੱਠ ਵਾਰਾਂ ਦੀ ਰਚਨਾ ਕੀਤੀ, ਰਾਗ ਸ੍ਰੀ, ਗੌੜੀ, ਬਿਹਾਗੜਾ, ਵਡਹੰਸ, ਸੋਰਠ, ਬਿਲਾਵਲ, ਸਾਰੰਗ ਅਤੇ ਕਾਨੜਾ, ਅਤੇ ਗੁਰੂ ਅਰਜਨ ਦੇਵ ਜੀ ਨੇ 6 ਵਾਰਾਂ ਦੀ ਰਚਨਾ ਕੀਤੀ। ਇਹ ਤੁਸੀਂ ਇੱਕ ਵਾਰ ਯਾਦ ਕਰ ਲਿਓ, ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਤਿੰਨ ਵਾਰਾਂ ਦੀ ਰਚਨਾ ਕੀਤੀ, ਫਿਰ ਗੁਰੂ ਅਮਰਦਾਸ ਜੀ ਨੇ ਚਾਰ ਵਾਰਾਂ ਦੀ ਰਚਨਾ ਕੀਤੀ, ਗੁਰੂ ਰਾਮਦਾਸ ਜੀ ਨੇ ਅੱਠ ਦੀ ਕੀਤੀ ਤੇ ਗੁਰੂ ਅਰਜਨ ਦੇਵ ਜੀ ਨੇ 6 ਵਾਰਾਂ ਦੀ ਰਚਨਾ ਕੀਤੀ। ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਵਿੱਚ 22 ਵਾਰਾਂ ਦਰਜ ਹਨ। ਹਾਂਜੀ, ਇਸ ਤਰ੍ਹਾਂ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਜਿਹੜੀਆਂ ਵਾਰਾਂ ਉਹਨਾਂ ਦੀ ਗਿਣਤੀ ਕਿੰਨੀ ਹੈ? 22 ਮੰਨੀ ਜਾਂਦੀ ਹੈ, ਜਿਨ੍ਹਾਂ ਵਿੱਚੋਂ 21 ਵਾਰਾਂ ਦੀ ਰਚਨਾ ਤਾਂ ਗੁਰੂ ਸਾਹਿਬਾਨ ਨੇ ਆਪ ਕੀਤੀ ਹੈ। ਜਿਹੜੀ ਇੱਕ ਵਾਰ ਹੈ ਉਹਦੀ ਰਚਨਾ ਰਾਏ ਬਲਵੰਡ ਅਤੇ ਸੱਤੇ ਦੁਆਰਾ ਕੀਤੀ ਗਈ ਹੈ। ਸੋ ਦੋਸਤੋ, ਇਹ ਸੀ ਆਪਣਾ ਅੱਜ ਦਾ Topic, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਗੁਰਮਤਿ ਸੰਗੀਤ ਦੀਆਂ ਭਿੰਨ-ਭਿੰਨ ਗਾਇਨ ਸ਼ੈਲੀਆਂ, ਤੇ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਸਮਝ ਆਇਆ ਹੋਵੇਗਾ। ਜੇ ਕਿਸੇ ਨੂੰ ਵੀ ਇਸ Topic ਪ੍ਰਤੀ ਕੋਈ ਡਾਊਟ ਹੈ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ, ਤੇ ਇਸ ਨੂੰ ਆਪਣੇ ਵਿਦਿਆਰਥੀ ਦੋਸਤਾਂ ਨਾਲ ਵੱਧ ਤੋਂ ਵੱਧ ਸਾਂਝਾ ਕਰੋ, ਠੀਕ ਹੈ, ਤਾਂ ਜੋ ਉਹ ਵੀ ਇਸ ਦਾ ਲਾਭ ਉਠਾ ਸਕਣ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।